ਮੋਹਾਲੀ, ਪੰਜਾਬ ਦੇ ਬਨੂੜ ਤੋਂ ਵੱਡੀ ਖਬਰ ਆ ਰਹੀ ਹੈ। ਦੱਸਿਆ ਜਾ ਰਿਹਾ ਕਿ ਗੈਂਗਸਟਰ ਅਤੇ ਪੁਲਿਸ ਵਿਚਾਲੇ ਮੁੱਠਭੇੜ ਹੋ ਗਈ। ਜਾਣਕਾਰੀ ਮੁਤਾਬਕ ਗੈਂਗਸਟਰ ਦੀ ਲੱਤ ਵਿੱਚ ਗੋਲੀ ਲੱਗੀ ਹੈ। ਕ੍ਰਾਸ ਫਾਇਰਿੰਗ ਤੋਂ ਬਾਅਦ ਪੁਲਿਸ ਨੇ ਗੈਂਗਸਟਰ ਨੂੰ ਫੜ ਲਿਆ। ਉਸ ਕੋਲੋਂ ਹਥਿਆਰ ਵੀ ਬਰਾਮਦ ਹੋਏ ਹਨ। ਪਤਾ ਲੱਗਾ ਹੈ ਕਿ ਇਸ ਗੈਂਗਸਟਰ ਨੇ ਪਟਿਆਲਾ ਵਿੱਚ ਦੋ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ। ਏ ਜੀ ਟੀ ਐਫ ਦੀ ਟੀਮ ਇਸ ਕਾਰਵਾਈ ਦੀ ਅਗਵਾਈ ਕਰ ਰਹੀ ਹੈ, ਜਿਸ ਵਿੱਚ ਪਟਿਆਲਾ ਪੁਲਿਸ ਵੀ ਸ਼ਾਮਲ ਹੈ। ਇਲਾਕੇ ਨੂੰ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਗਿਆ। ਇਸ ਗੈਂਗਸਟਰ ਨੇ ਬੀਤੀ ਰਾਤ ਦੋ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ। ਪਟਿਆਲਾ ਵਿੱਚ ਪਲਾਜ਼ਾ ਕਰਮਚਾਰੀਆਂ ਨਾਲ ਝਗੜਾ ਹੋਇਆ। ਇਸ ਤੋਂ ਬਾਅਦ ਉੱਥੇ ਲੱਗੇ ਕੈਮਰਿਆਂ ਵਿੱਚ ਇਹਨਾਂ ਦੀਆਂ ਤਸਵੀਰਾਂ ਤੇ ਲੜਾਈ ਸਾਰੀ ਕੈਦ ਹੋ ਗਈ, ਜਿੱਥੇ ਇਹਨਾਂ ਨੇ ਗੋਲੀਆਂ ਵੀ ਚਲਾਈਆਂ। ਉਸ ਤੋਂ ਬਾਅਦ ਮੋਹਾਲੀ ਅਤੇ ਰਾਜਪੁਰਾ ਦੀ ਪੁਲਿਸ ਸਰਗਰਮ ਹੋ ਗਈ ਸੀ। ਇਸ ਮਗਰੋਂ ਪੁਲਿਸ ਨੇ ਉਸ ਨੂੰ ਬਨੂੜ ਨੇੜੇ ਘੇਰਾ ਪਾ ਲਿਆ। ਇਸ ਦੌਰਾਨ ਮੁਲਜ਼ਮਾਂ ਨੇ ਪੁਲਿਸ ਤੇ ਗੋਲੀਆਂ ਵੀ ਚਲਾਈਆਂ। ਪੁਲਿਸ ਨੇ ਜਿਵੇਂ ਹੀ ਜਵਾਬੀ ਕਾਰਵਾਈ ਕੀਤੀ ਤਾਂ ਉਹ ਖੇਤਾਂ ਵਿੱਚ ਭੱਜਦਾ ਹੋਇਆ ਜ਼ਖਮੀ ਹੋ ਗਿਆ। ਬਹਰਹਾਲ ਉਸ ਨੂੰ ਫੜ ਕੇ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਹੈ।
ਬੇਸਿਕਲੀ ਰਾਤ ਜਿਹੜੇ ਦੋ incident separate firing incident Patiala 'ਚ ਰਿਪੋਰਟ ਹੋਏ ਸੀਗੇ, ਡਿਸਟ੍ਰਿਕਟ ਪਟਿਆਲਾ 'ਚ।
ਜੀ ਜੀ ਜੀ
ਇੱਕ ਟੋਲ ਪਲਾਜ਼ਾ ਤੇ ਫਾਇਰਿੰਗ ਹੋਈ ਸੀਗੀ ਅਰਾਊਂਡ ਸਾਢੇ ਕੁ ਬਾਰਾਂ ਦੇ ਕਰੀਬ, ਅ, ਜਿਹਦੇ 'ਚ ਅ, ਦੋ EMPLOYEES ਨਾਲ ਝਗੜਾ ਕਰਕੇ ਦੋ ਵਿਅਕਤੀ ਉੱਥੋਂ ਫਾਇਰਿੰਗ ਕਰਕੇ ਕਾਰ ਭਜਾ ਕੇ ਲੈ ਗਏ ਸੀਗੇ।
ਜੀ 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 ਜੀ।
ਉਸ ਤੋਂ ਬਾਅਦ ਇੱਕ ਇੰਸੀਡੈਂਟ ਫਾਇਰਿੰਗ ਦਾ ਰਿਪੋਰਟ ਹੋਇਆ ਸੀਗਾ ਰਾਜਪੁਰਾ ਪਟਿ- ਅ, ਰਾਜਪੁਰਾ ਵਿਖੇ, ਨਲਾਸ ਰੋਡ ਤੇ ਇੱਕ ਠੇਕਾ ਹੈਗਾ, ਠੇਕੇ ਤੋਂ ਅ, ਉਹਨਾਂ ਨੇ ਫਾਇਰਿੰਗ ਕੀਤੀ, ਜਿਹਦੇ 'ਚ ਇੱਕ ਮੁਲਾਜ਼ਮ ਜਿਹੜਾ ਹੈਗਾ ਕਰਿੰਦਾ ਜਿਹੜਾ ਉਹਨਾਂ ਦਾ ਇੰਜਰਡ ਹੋਇਆ, ਅ, ਜਿਹੜਾ ਅਨਫੋਰਚੂਨੇਟਲੀ ਉਹ ਉਹਦੇ ਆਊਟ ਆਫ ਡੇਂਜਰ ਹੈ, ਬਟ ਅੰਡਰ ਟਰੀਟਮੈਂਟ ਹੈ।
ਜੀ। ਓਕੇ
ਤੋ immediately responding to that information, ਜਿਹੜੀਆਂ ਦੋਨੋਂ ਇਨਫੋਰਮੇਸ਼ਨਸ ਆਈਆਂ ਤਾਂ ਉਹਦੇ ਅਸੀਂ ਅ, ਵਾਸਤੇ ਅਸੀਂ ਟੀਮਸ ਬਣਾਈਆਂ ਡੀਐਸਪੀ ਰਾਜਪੁਰਾ ਦੇ ਅੰਡਰ, ਉਹਨਾਂ ਦੀ ਕਮਾਂਡ ਹੇਠ।
ਜੀ। ਹੂੰ ਜੀ।
ਤਾਂ ਉਹ ਰਾਤ ਤੋਂ ਹੀ ਟੀਮਸ ਜਿਹੜੀਆਂ ਅ, ਰਸ- ਅ, ਇੱਥੇ ਲੱਗੀਆਂ ਹੋਈਆਂ ਸੀਗੀਆਂ ਇਹਨਾਂ ਨੂੰ ਮੁਕੱਦਮੇ ਨੂੰ ਟਰੇਸ ਕਰਨ ਵਾਸਤੇ।
ਜੀ।
ਤੋ ਅ, ਅੱਜ ਇਹਨਾਂ ਨੂੰ ਇਨਫੋਰਮੇਸ਼ਨ ਆਈ ਕਿ ਬਨੂੜ ਦੇ ਵਿੱਚ ਕੋਈ ਇਹਨਾਂ ਦੀ ਸ਼ੱਕੀ ਮੂਵਮੈਂਟ ਨਜ਼ਰ ਆਈ ਹੈ, ਜਿਹੜੇ ਦੋ ਵਿਅਕਤੀ ਨੇ।
ਹੂੰ
ਤਾਂ ਰਿਸਪੋਂਡਿੰਗ ਟੂ that information ਜਦੋਂ ਇਹਨਾਂ ਨੂੰ ਇੰਟਰਸੈਪਟ ਕੀਤਾ ਗਿਆ ਤਾਂ ਇਹਨਾਂ ਨੇ ਅਪੀਲ ਕੀਤੀ ਟੀਮਸ ਨੇ ਕਿ ਤੁਸੀਂ ਸਰੈਂਡਰ ਕਰੋ, ਬਟ ਇਨਸਟੈਡ ਆਫ that ਉਹਨਾਂ ਨੇ ਫਾਇਰਿੰਗ ਕੀਤੀ ਟੀਮ ਤੇ।
ਹੂੰ
ਤੋ ਬ- ਆਪਣੇ ਬਚਾਅ ਦੇ ਵਿੱਚ ਰਿਸਪੌਂਡ ਕਰਦੇ ਹੋਏ ਪੁਲਿਸ ਟੀਮ ਨੇ ਜਦੋਂ ਰਿਸਪੌਂਡ ਕੀਤਾ ਤਾਂ ਉਹਨਾਂ ਦੇ ਗਨ ਸ਼ਾਟ ਇੰਜਰੀਜ਼ ਹੋਈਆਂ, ਉਹ ਅਸੀਂ ਚੈੱਕ ਕਰਾਂਗੇ।
ਸਰ, ਦੋਨਾਂ
ਤਾਂ ਤੁਹਾਨੂੰ
ਸਰ, ਦੋ ਦੇ ਹੋਈ ਹੈ, ਦੋ ਦੇ ਹੋਈ ਹੈ, ਇੱਕ ਦੇ ਹੋਈ ਹੈ?
ਦੇ ਹੋਈਆਂ ਨੇ ਕਿ ਇੱਕ ਦੇ ਹੋਈ ਹੈ ਜੀ?
ਅ, ਇ- ਇ- ਇੱਕ ਦੇ ਹੋਈ ਆ, ਬਾਕੀ ਡਿਟੇਲ ਤੁਹਾਨੂੰ ਉਸ ਦੇ ਅਕੋਰਡਿੰਗਲੀ ਸ਼ੇਅਰ ਕਰ ਦਾਂਗੇ।
ਸਰ, ਨਾਂ ਕੀ ਹੈ ਇਹਨਾਂ ਦਾ?
ਸਰ, ਦੀਪਕ ਹੈ ਜਾਂ ਰਮਨਦੀਪ ਹੈ?
ਨਾਂ ਕੀ ਹੈ ਇਹਨਾਂ ਦਾ ਐਗਜ਼ੈਕਟਲੀ?
ਇਹ ਦੋ ਜਿਹੜੇ ਹੈਗੇ, ਦੀਪਕ ਤੇ ਰਮਨਦੀਪ, ਇਹਦੇ ਚ ਕਿਹਦੇ ਫਾਇਰਿੰਗ ਹੋਈ ਹੈ?
ਦੋ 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 ਵਿਅਕਤੀ ਨੇ, ਉਹ ਤੁਹਾਨੂੰ ਅੱਗੇ ਅ, ਦੀਪਕ ਦੇ ਬੇਸਿਕਲੀ ਰਿਪੋਰਟ ਹੋਇਆ ਹੈਗਾ।
ਓਕੇ।
ਸਰ, ਲੋਕਲਾਈਟਸ ਨੇ ਕਿ ਕਿਤੇ ਬਾਹਰ ਦੇ ਨੇ?
ਰ- ਜਿਹੜਾ ਦੀ- ਦੀ- ਦੀਪਕ ਜੋ ਇਹ ਜਲੰਧਰ ਏਰੀਆ ਦੇ ਰਹਿਣ ਵਾਲਾ ਹੈਗਾ, ਰਮਨਦੀਪ ਬਠਿੰਡੇ ਦਾ ਹੈਗਾ, ਅਮਰਗੜ੍ਹ ਪਿੰਡ ਹੈਗਾ ਇਹਦਾ।
ਹੂੰ
ਤੋਂ ਆਇਡੈਂਟੀਫਾਈ ਹੋਏ ਆ ਤੇ ਚੌਵੀ ਘੰਟੇ ਦੇ ਵਿੱਚ ਹੀ ਜਿਹੜਾ ਇਹ ਪੁਲਿਸ ਟੀਮ ਨੇ ਰਿਸਪੌਂਡ ਕਰਦੇ ਹੋਏ ਪ੍ਰੋਐਕਟਿਵਲੀ ਇਹਨੂੰ ਅਣਥੱਕ ਐਫਰਟ ਕਰਦੇ ਹੋਏ ਇਹਨੂੰ ਟਰੇਸ ਕੀਤਾ ਹੈਗਾ।
ਬਿਲਕੁਲ ਸਰ, ਰੈਫਰ ਕਿੱਥੇ? ਐਸਪੀ ਸਾਹਿਬ, ਇਹ ਕਿਹੜੀ ਗੈਂਗ ਤੋਂ ਸੰਬੰਧ ਰੱਖਦੇ? ਹੁਣ ਤੱਕ ਦੀ ਇਨਵੈਸਟੀਗੇ ਇਨੀਸ਼ੀਅਲੀ ਇਨਵੈਸਟੀਗੇਸ਼ਨ ਜੇ ਆਪਾਂ ਗੱਲ ਕਰੀਏ, ਇਹਨਾਂ ਕੋਲੋਂ ਇਲੀਗਲ ਪਿਸਟਲ ਵੀ ਸੀਗੇ। ਕਿਹੜੀ ਗੈਂਗ ਤੋਂ ਇਹ ਜਿਹੜੇ, ਕਿਹੜੇ ਗੈਂਗਸਟਰ ਦੇ ਜਿਹੜੇ ਨਾਲ ਜੁੜੇ ਹੋਏ ਨੇ?
ਤੇ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਬਟ ਬੜਾ ਰੈਕਲੈਸ ਬਿਹੇਵੀਅਰ ਸੀਗਾ ਇਹਨਾਂ ਦਾ।
ਹੂੰ
ਅ, ਇੱਕ ਘੰਟੇ ਦੇ ਵਿੱਚ ਹੀ ਇਹ ਦੋ ਜਗ੍ਹਾ ਫਾਇਰਿੰਗ ਕਰ ਚੁੱਕੇ ਸੀਗੇ।
ਹੂੰ
ਤਾਂ ਸਾਡੇ ਇਹਦੇ 'ਚ ਦੋ ਮੈਸੇਜ ਨੇ ਬੇਸਿਕਲੀ, ਜੋ ਇਹ ਘਟਨਾ ਹੋਈ ਹੈ ਜਾਂ ਇਹ ਸਾਰੇ ਬੰਦੇ ਅਰੈਸਟ ਹੋਏ ਆ, ਉਹਦੇ 'ਚ ਸਾਡੇ ਦੋ ਮੈਸੇਜ ਨੇ।
ਹੂੰ ਹੂੰ
First message is for public ਕਿ ਸੀਐਮ ਸਾਹਿਬ ਪੰਜਾਬ, ਡੀਜੀਪੀ ਸਾਹਿਬ ਪੰਜਾਬ, ਡੀਆਈਜੀ ਪਟਿਆਲਾ ਰੇਂਜ ਤੇ ਐਸਐਸਪੀ ਸਾਹਿਬ ਦੀ ਕਮਾਂਡ ਹੇਠ ਅਸੀਂ ਪੂਰੀ ਤਰ੍ਹਾਂ ਪ੍ਰੋਐਕਟਿਵ ਅਲਰਟ ਹੈ to ensure safety and security of public.
ਹੂੰ
ਤੋਂ ਸੈਕਿੰਡ ਸਟਰਨ ਵਾਰਨਿੰਗ ਜਾਂ ਮੈਸੇਜ ਹੈਗਾ ਫਾਰ ਕ੍ਰਿਮੀਨਲ ਐਲੀਮੈਂਟਸ ਕਿ ਕਿਸੇ ਵੀ ਤਰੀਕੇ ਦੀ ਬਦਮਾਸ਼ੀ ਜਾਂ ਗੈਂਗਸਟਰਵਾਦ, ਉਹਨੂੰ ਟੋਲਰੇਟ ਨਹੀਂ ਕੀਤਾ ਜਾਊਗਾ ਤੇ ਸਖਤੀ ਨਾਲ ਉਹਦੇ ਤੇ ਰਿਸਪੌਂਡ ਕੀਤਾ ਜਾਊਗਾ।
ਪਾਸਟ ਰਿਕਾਰਡ ਕੁਝ ਰਿਹਾ ਇਹਨਾਂ ਦਾ ਕਿ ਹਲੇ ਤੱਕ ਕੋਈ ਜਾਣਕਾਰੀ
ਉਹ ਉਹ ਉਹ-
ਕੋਈ ਹਜੇ ਤੱਕ
ਮਿਲੀ ਹੋਵੇ?
ਉਹ ਇਨਵੈਸਟੀਗੇਸ਼ਨ ਦੇ
ਕ੍ਰਿਮੀਨਲ ਬੈਕਗ੍ਰਾਉਂਡ
ਸਰ, ਰੈਫਰ ਕਿੱਥੇ ਜਾ ਰਿਹਾ ਸਰ?
ਇਨਵੈਸਟੀਗੇਸ਼ਨ ਦੇ ਕਿੱਥੇ?
ਰੈਫਰ ਕਿੱਥੇ ਕੀਤਾ ਜਾ ਰਿਹਾ ਇਹਨਾਂ ਨੂੰ?
ਇਹ ਇਹ ਹਸਪੀਟਲ ਵਾਲੇ ਉਹ ਤਾਂ ਬੈਟਰ।
ਸਰ,
ਹੁਣ ਆਪਾਂ
encounter ਹੈ, ਕਿਹੜੀ ਟੀਮ ਨੇ
ਗੋਲੀ ਕਿਹਨੂੰ ਲੱਗੀ ਹੈ? ਗੋਲੀ
ਦੀਪਕ ਅ,
ਕੀਤਾ ਹੈ?
ਲੱਗੀ ਕਿਹਨੂੰ ਲੱਗੀ ਹੈ?
ਦੀਪਕ ਨੂੰ ਲੱਗੀ ਹੈ ਸਰ ਗੋਲੀ?
ਦੀਪ ਅ, ਜੋ ਇਨੀਸ਼ੀਅਲੀ ਰਿਪੋਰਟ ਹੋਇਆ ਦੀਪਕ ਨੂੰ।
ਦੀਪਕ।
ਬਾਕੀ ਇਹਨੂੰ ਅਸੀਂ ਜਦੋਂ ਹਸਪੀਟਲ 'ਚ ਐਡਮਿਟ ਕਰਵਾਵਾਂਗੇ, ਤੁਹਾਡੇ ਨਾਲ ਪੂਰੀ ਡਿਟੇਲਡ ਜਿਹੜੀ ਇਨਫੋਰਮੇਸ਼ਨ ਉਹ ਸ਼ੇਅਰ ਕਰ ਦਾਂਗੇ।
ਯੋਗੀ ਸਰ, ਇੱਕ ਹੋਰ ਸਵਾਲ ਹੈ ਅਹਿਮ, ਇਹਨਾਂ ਦੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਹੈ ਹਜੇ ਤੱਕ ਜੇ ਗੱਲ ਕਰੀਏ ਆਪਾਂ?
ਕ੍ਰਿਮੀਨਲ ਬੈਕਗ੍ਰਾਉਂਡ ਰਿਪੋਰਟ ਹੋਈ ਹੈ, ਬਟ ਅਲਟੀਮੇਟਲੀ ਉਹਨੂੰ ਵੈਰੀਫਾਈ ਕੀਤਾ ਜਾਵੇਗਾ ਕੰਸਰਨ ਥਾਣਿਆਂ ਨਾਲ, ਅ, ਜਿਹੜੇ ਥਾਣੇ ਨਾਲ ਇਹ ਸੰਬੰਧਿਤ ਨੇ, ਉੱਥੋਂ ਪਤਾ ਕੀਤਾ ਜਾਵੇਗਾ ਇਹਨਾਂ ਤੇ ਕਿਹੜੇ ਕਿਹੜੇ ਪਰਚੇ ਜਿਹੜੇ ਪੁਰਾਣੇ ਦਰਜ ਹੈਗੇ।
ਜਿਵੇਂ ਤੁਸੀਂ ਕਹਿ ਰਹੇ ਹੋ ਬਠਿੰਡਾ ਤੋਂ ਹੈ ਕਿ ਇੱਕ ਜਲੰਧਰ ਤੋਂ ਹੈ, ਤੇ ਉੱਥੇ ਵੀ ਕੁਝ ਕ੍ਰਾਸ ਚੈੱਕ ਕੀਤਾ ਜਾ ਰਿਹਾ, ਉੱਥੇ ਵੀ ਪਤਾ ਕੀਤਾ ਜਾ ਰਿਹਾ ਕਿ ਉੱਥੇ ਦੇ ਕੋਈ ਇਸ ਤਰੀਕੇ ਨਾਲ ਕੋਈ ਬੈਕਗ੍ਰਾਉਂਡ ਇਹਨਾਂ the?
ਇਹ It's part of investigation, definitely ਇਹ ਕੀਤਾ ਜਾਏਗਾ।